ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਵਿਰਾਜਮਾਨ ਸਤ ਸੰਗਤ ਜੀਓ, ਸਤਿਗੁਰੂ ਕੁਲ ਆਲਮ ਦੇ ਮਾਲਕ ਸਾਹਿਬ ਧੰਨ ਧੰਨ ਸ੍ਰੀ gurunanakdev ਮਹਾਰਾਜ ਜੀ ਪਾਤਸ਼ਾਹ ਜੀ ਦੀ ਮਿਹਰ ਤੇ ਬਖਸ਼ਿਸ਼ ਦੁਆਰਾ ਅਸੀਂ ਨਿਤਾ ਪ੍ਰਤੀ ਲੜੀਵਾਰ ਗੁਰ ਇਤਿਹਾਸ ਵਿਚਾਰ ਦੇ ਨਾਲ ਜੁੜ ਕਰਕੇ ਗੁਰੂ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਤੇ ਪਾਤਸ਼ਾਹ ਜੀ ਨੇ ਸਾਡੇ ਤੇ ਮਿਹਰ ਬਖਸ਼ਿਸ਼ ਕਿਰਪਾ ਕੀਤੀ ਹੈ। ਪਿਛਲੇ ਦੀਵਾਨਾਂ ਦੇ ਵਿੱਚ ਆਪਾਂ ਇੱਥੋਂ ਤੱਕ ਇਹ ਵਿਚਾਰ ਕਰ ਚੁੱਕੇ ਹਾਂ ਕਿ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸਾਨੂੰ ਇਹ ਦੱਸਦੇ ਹਨ ਕਿ ਇਹ ਜੋ ਇਤਿਹਾਸਕ ਪੋਥੀਆਂ ਹਨ, ਕਹਿ ਲਓ ਕਿ ਗੁਰਪ੍ਰਤਾਪ ਸੂਰਜ ਗ੍ਰੰਥ, ਤਿਨਾਂ ਦੀ ਰਚਨਾ ਕਿਉਂ ਕਰਨੀ ਜ਼ਰੂਰੀ ਪਈ। ਉਹਨਾਂ ਨੇ ਦੱਸਿਆ ਪਿਛਲੇ ਦੀਵਾਨਾਂ ਦੇ ਅੰਦਰ ਕਿ ਸਮੇਂ ਦੇ ਅਨੁਸਾਰ ਮਾੜੀ ਮੱਤ ਵਾਲੇ, ਭੈੜੀ ਦ੍ਰਿਸ਼ਟੀ ਵਾਲੇ ਲੋਕਾਂ ਨੇ gurunanakdev ਮਹਾਰਾਜ ਜੀ ਦੇ ਇਤਿਹਾਸ ਦੇ ਵਿੱਚ ਆਪਣੇ ਵੱਲੋਂ ਬਹੁਤ ਰਲਾ ਕੀਤਾ, ਆਪਣੀ ਮਰਜ਼ੀ ਦੇ ਸ਼ਬਦ ਲਿਖੇ। ਉਹਨਾਂ ਨੇ ਇਸ ਤਰ੍ਹਾਂ ਆਖਿਆ ਹੈ ਕਿ ਇਹ ਤੇ ਇਸ ਤਰ੍ਹਾਂ ਹੋਇਆ ਵੀ ਜਿਵੇਂ ਇੱਕ ਦੁੱਧ ਦੇ ਵਿੱਚ ਮੱਖੀ ਪੈ ਜਾਵੇ, ਉਸ ਨੂੰ ਕੋਈ ਪੀਂਦਾ ਨਹੀਂ, ਤੇ ਜਿਹੜਾ ਸਿਆਣਾ ਇਨਸਾਨ ਹੈ ਉਹ ਦੁੱਧ ਦੇ ਵਿੱਚੋਂ ਮੱਖੀ ਕੱਢ ਦਿੰਦਾ ਹੈ ਤੇ ਉਸ ਨੂੰ ਕੱਢ ਕਰਕੇ ਸੋਧ ਕੇ ਪੀ ਲੈਂਦਾ ਹੈ। ਤੇ ਇਸੇ ਹੀ ਤਰ੍ਹਾਂ ਕਹਿਣ ਲੱਗੇ ਵੀ ਜੇ ਧੰਨ gurunanakdev ਮਹਾਰਾਜ ਜੀ ਦਾ ਜਿਹੜਾ ਪਾਵਨ ਪਵਿੱਤਰ ਜੀਵਨ ਹੈ ਨਾ, ਉਹ ਇੱਕ ਦੁੱਧ ਦੇ ਸਮਾਨ ਹੈ। ਮਾੜੀ ਮੱਤ ਵਾਲਿਆਂ ਨੇ, ਭੈੜੀ ਮੱਤ ਵਾਲਿਆਂ ਨੇ ਉਹਨਾਂ ਦੇ ਵਿੱਚ ਮਿਲਾਵਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਹਿਣ ਲੱਗੇ gurunanakdev ਮਹਾਰਾਜ ਜੀ ਦਾ ਜਿਹੜਾ ਜੀਵਨ ਉਹ ਆਨੰਦਮਈ ਹੈ ਤੇ ਉਹਨਾਂ ਦੀ ਜਿਹੜੀ ਜੀਵਨ ਦੀ ਜਿਹੜੀ ਵਿਚਾਰ ਹੈ ਜਾਂ ਉਹਨਾਂ ਦੀ ਜੀਵਨ ਦੀ ਪੋਥੀ ਹੈ ਜੋ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪ ਲਿਖਵਾਈ ਤੇ ਭਾਈ ਬਾਲੇ ਜੀ ਤੋਂ ਇਹ ਲਿਖਵਾਈ ਗਈ। ਬਾਲਾ ਜੀ ਦੇ ਮੁਖ ਤੋਂ ਇਹ ਸਾਰੀ ਕਥਾ ਸੁਣ ਕਰਕੇ ਬੜੇ ਹੀ ਪਿਆਰ ਦੇ ਨਾਲ ਪਾਤਸ਼ਾਹ ਜੀ ਨੇ ਇਹ ਆਪਣੀ ਹਾਜ਼ਰੀ ਦੇ ਵਿੱਚ ਸਾਰੀ ਕਥਾ ਲਿਖਵਾਈ ਹੈ। ਉਸ ਦੇ ਬਾਬਤ ਉਹ ਆਖਦੇ ਹਨ ਵੀ ਇਹ ਜਿਹੜੀਆਂ ਇਸ ਪੋਥੀ ਦੇ ਅੰਦਰ ਛੰਦਾਬੰਦੀ ਹੈ, ਚੌਪਈ ਹੈ, ਬੰਦ ਹਨ, ਇਹ ਬਹੁਤ ਮਿੱਠੇ ਤੇ ਰਸੀਲੇ ਲੱਗਦੇ ਹਨ। ਇੱਥੋਂ ਤੱਕ ਆਪਾਂ ਪਿਛਲੇ ਦੀਵਾਨਾਂ ਦੇ ਵਿੱਚ ਵਿਚਾਰ ਸੁਣ ਚੁੱਕੇ ਹਾਂ ਤੇ ਅੱਜ ਅਗਲੇ ਇਤਿਹਾਸ ਵਿੱਚ, ਅਗਲੇ ਵਿਚਾਰ ਵਿੱਚ ਕਵੀ ਰਾਜ ਜੀ ਸਾਨੂੰ ਕੀ ਦੱਸਦੇ ਹਨ। ਵਾਚਣ ਤੋਂ ਪਹਿਲਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜ ਕਰਕੇ ਹਾਜ਼ਰੀ ਲਵਾਈਏ। ਬੜੇ ਹੀ ਅਦਬ ਤੇ ਪਿਆਰ ਦੇ ਨਾਲ ਕਹੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਕਰੋ ਜੀ ਕਿਰਪਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਜੇ ਸਾਕਤ ਕੀ ਕਹੀ ਕੁਸਾਖੀ, ਖੀਰ ਵੇਚ ਸੋ ਜਨ ਹੋ ਮਾਖੀ। ਹੁਣ ਕਵੀ ਰਾਜ ਜੀ ਕਹਿਣ ਲੱਗੇ ਵੀ ਜਿਹੜੀ ਨਿੰਦਕ ਲੋਕਾਂ ਨੇ ਨਾ ਆਪਣੇ ਮਤ ਦੇ ਅਨੁਸਾਰ ਜਿਹੜੀ ਮਾੜੀ ਸਾਖੀ ਲਿਖੀ ਹੋਈ ਹੈ ਨਾ, ਉਸ ਨੂੰ ਤੁਸੀਂ ਇੰਜ ਸਮਝੋ ਜਿਵੇਂ ਦੁੱਧ ਦੇ ਵਿੱਚ ਮੱਖੀ ਪੈ ਜਾਣਾ ਜੀ। ਕਾਢੇ ਮੱਖ ਹੀ ਦੇਖੇ ਜੋ, ਪੀਵਹਿ ਪਾਏ ਮਿਸ਼ਟ ਸਿੱਖ ਸੋ। ਜੋ ਕਹਿਣ ਲੱਗੇ ਵੇਖ ਕੇ ਮੱਖੀ ਕੱਢ ਦੇਵੇ ਅਤੇ ਮਿੱਠਾ ਪਾ ਕੇ ਪੀਵੇ, ਉਹ ਗੁਰੂ ਜੀ ਦਾ ਸੱਚਾ ਸਿੱਖ ਹੈ। ਦੇਖ ਬੂਝ ਮਾਖੀ ਜੋ ਖਾਵੈ, ਸ਼ਰਮ ਹੋਵੈ ਤਨ ਪੈਨ ਪਚਾਵੈ। ਪਰ ਹੁਣ ਕਹਿਣ ਲੱਗੇ ਵੀ ਜਿਹੜਾ ਦੇਖ ਬੁੱਝ ਕੇ ਦੇਖ ਲਏ ਵੀ ਹਾਂ ਭਾਈ ਮੱਖੀ ਪਈ ਹੋਈ ਹੈ ਦੁੱਧ ਵਿੱਚ, ਫਿਰ ਵੀ ਪੀ ਜਾਵੇ ਉਸਦੇ ਸਮੇਤ ਹੀ, ਕਹਿਣ ਲੱਗੇ ਵੀ ਉਹ ਇਨਸਾਨ ਭੁੱਲਿਆ ਹੋਇਆ ਹੋ ਸਕਦਾ ਹੈ ਤੇ ਉਸ ਦੇ ਤਨ ਵਿੱਚ ਨਾ ਜਿਹੜਾ ਦੁੱਧ ਹੈ ਨਾ, ਉਹ ਜਦੋਂ ਜਾਵੇਗਾ ਉਹ ਦੁੱਖ ਦੇਵੇਗਾ ਤੇ ਫਿਰ ਉਸ ਦੇ ਪੇਟ ਦੇ ਵਿੱਚ ਇਹ ਦੁੱਧ ਪਚੇਗਾ ਨਹੀਂ। ਕੀਰਤ ਨਿਰਮਲ ਜੋ ਉਰ ਧਰਹਿ, ਕਰੀ ਕੁਸਾਖੀ ਸੋ ਨਿਰਵਾਰਹਿ। ਨਿਰਮਲ ਕੀਰਤੀ ਜੋ ਹਿਰਦੇ ਵਿੱਚ ਧਾਰਦਾ ਹੈ ਅਤੇ ਉਹ ਮਾੜੀ ਸਾਖੀ ਨੂੰ ਨਾ ਆਪਣੇ ਆਪ ਤੋਂ ਦੂਰ ਰੱਖੇਗਾ।
ਗੁਰਮੁਖ ਸਿੱਖ ਅੰਬੁਜ ਸੇ ਜੇਈ, ਗੁਰ ਕੀਰਤ ਰਵ ਪ੍ਰੀਤਮ ਤੇਈ। ਜੇ ਗੁਰਮੁਖ ਸਿੱਖ ਕਵਲ ਦੇ ਫੁੱਲ ਸਮਾਨ ਹੈ ਤਾਂ ਗੁਰੂ ਜੀ ਕੀਰਤੀ ਸੂਰਜ ਦੇ ਸਮਾਨ ਹਨ। ਤਿਨ ਸੋ ਮੈਂ ਇਹ ਬਚਨ ਵਖਾਨੇ, ਉਹਨਾਂ ਲਈ ਮੈਂ ਇਹ ਬਚਨ ਮੈਂ ਲਿਖ ਰਿਹਾ। ਕਵੀਰਾਜ ਜੀ ਕਹਿਣ ਲੱਗੇ ਵੀ ਜਿਹੜੇ ਚੰਗੀ ਮੱਤ ਵਾਲੇ, ਭਾਵਨਾ ਵਾਲੇ ਸਿੱਖ ਹਨ, ਮੈਂ ਉਹਨਾਂ ਵਾਸਤੇ ਇਹ ਬਚਨ ਲਿਖੇ ਹਨ। ਸੁਨ ਕਰ ਗੁਰ ਮਹਿਮਾ ਜੇ ਮਾਨੇ। ਕਹਿਣ ਲੱਗੇ ਵੀ ਮੇਰੀ ਇੱਕ ਇਹ ਕੋਸ਼ਿਸ਼ ਕਰਨ ਦੇ ਨਾਲ ਗੁਰੂ ਜੀ ਦੇ ਪ੍ਰਤੀ ਜੇ ਸਿੱਖਾਂ ਦਾ, ਸੰਗਤ ਦਾ ਪ੍ਰੇਮ ਬਣਦਾ ਹੈ ਤੇ ਇਹ ਬਹੁਤ ਚੰਗੀ ਗੱਲ ਹੈ। ਦੋਹਰਾ। ਬੇਮੁਖ ਮਨੁਜ ਉਲੂਕ ਜੋ ਸਾਕਤ ਮਨ ਬਚਕਾਏ। ਪਰ ਕਹਿਣ ਲੱਗੇ ਬੇਮੁਖ ਲੋਕ ਉਹ ਕਿਸ ਤਰ੍ਹਾਂ ਦੇ ਹਨ, ਉਹਨਾਂ ਦੀ ਬਿਰਤੀ ਕਿਹੋ ਜਿਹੀ ਹੈ? ਉੱਲੂਆਂ ਦੇ ਵਾਂਗ ਹਨ ਉਹਨਾਂ ਦਾ ਮਨ, ਤੇ ਬਚਨ ਅਤੇ ਸਰੀਰ ਕਰਕੇ ਉਹ ਸਾਕਤ ਵੀ ਹਨ, ਤੇ ਉਹਨਾਂ ਦੇ ਮਨ ਦੇ ਵਿੱਚ ਸਦਾ ਹੀ ਮਾੜੇ ਵਿਚਾਰ ਚੱਲਦੇ ਹਨ। ਤਿਨ ਕੇ ਸੰਗ ਨਾ ਬਹਿਸ ਹੋਂ, ਨੈ ਕਛ ਕਹੂੰ ਅਲਾਏ। ਹੁਣ ਕਵੀ ਰਾਜ ਜੀ ਨੇ ਸਿੱਧਾ ਕਹਿ ਦਿੱਤਾ, ਕਹਿਣ ਲੱਗੇ ਮੈਂ ਉਹਨਾਂ ਨਾਲ ਝਗੜਾ ਨਹੀਂ ਕਰਨਾ ਤੇ ਨਾ ਹੀ ਮੈਂ ਉਹਨਾਂ ਨੂੰ ਕੋਈ ਬੋਲ ਕਬੋਲ ਬੋਲਣੇ ਹਨ, ਜਿਵੇਂ ਉਹਨਾਂ ਦਾ ਮਨ ਹੈ ਉਹਨਾਂ ਨੂੰ ਕਰਨ ਦਿਓ ਜੀ। ਚੌਪਈ। ਜੋ ਸਾਕਤ ਮਤ ਜਗਤ ਕੇ ਮਾਹੀ, ਚਿਤ ਸਮਝਤ ਸੋ ਕਦਾ ਚਿਤ ਨਾਹੀ। ਜਿਹੜੇ ਸਾਕਤ ਮਤ ਵਾਲੇ ਲੋਕ ਹਨ, ਮਾੜੀ ਮੱਤ ਵਾਲੇ, ਇਹ ਹਰ ਜਗ੍ਹਾ ਤੇ ਹੁੰਦੇ ਹਨ। ਕਿਸੇ ਵੀ ਜਗ੍ਹਾ ਤੇ ਚਲੇ ਜਾਓ, ਘਰ ਪਰਿਵਾਰ ਤੋਂ ਲੈ ਕਰਕੇ ਜੇਕਰ ਧਾਰਮਿਕ ਸਥਾਨ ਤੱਕ ਆਉਂਦੇ ਹਾਂ ਤੇ ਹਰ ਜਗ੍ਹਾ ਦੇ ਉੱਤੇ ਅਲੱਗ-ਅਲੱਗ ਬਿਰਤੀ ਦੇ ਲੋਕ ਹੁੰਦੇ ਹਨ। ਕੋਈ ਤੇ ਰੱਬ ਨੂੰ ਬਹੁਤ ਮੰਨਣ ਵਾਲਾ ਹੈ, ਕੋਈ ਨਾਸਤਕ ਇਨਸਾਨ ਹੈ, ਕੋਈ ਨਹੀਂ ਮੰਨਦਾ ਰੱਬ ਦੀ। ਅੱਜ ਤੱਕ ਵੀ ਲੋਕ, ਕਈ ਲੋਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ, ਸਿੱਖੀ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਪਸ਼ਬਦ ਬੋਲ ਦਿੰਦੇ ਹਨ ਅੱਜ ਵੀ। ਪਰ ਐਸੀ ਮਾੜੀ ਸੋਚ ਵਾਲੇ ਲੋਕ ਜਿਹੜੇ ਹਨ, ਸਾਕਤ ਬਿਰਤੀ ਬਿਰਤੀ ਵਾਲੇ ਲੋਕ ਜਿਹੜੇ ਹਨ, ਉਹਨਾਂ ਨੂੰ ਸਾਡੇ ਕਹੇ ਹੋਏ ਸ਼ਬਦ ਨਾ ਕਦੇ ਸਮਝ ਨਹੀਂ ਪੈ ਸਕਦੇ। ਕਵੀ ਰਾਜ ਜੀ ਕਹਿਣ ਲੱਗੇ ਜਿਹੜੇ ਇਸ ਤਰ੍ਹਾਂ ਦੇ ਲੋਕ ਹਨ ਨਾ, ਤੇ ਉਹ ਜਗਤ ਵਿੱਚ ਰਹਿੰਦੇ ਹੀ ਰਹਿੰਦੇ ਹਨ। ਚਿੱਤ ਸਮਝਤ ਸੋ ਕਦਾ ਚਿੱਤ ਨਾਹੀ, ਉਹਨਾਂ ਦਾ ਮਨ ਕਦੇ ਵੀ ਸਮਝ ਨਹੀਂ ਸਕਦਾ। ਜਿਹੜਾ ਬੰਦਾ ਹੁਣ ਇਹ ਗੱਲ ਕਹਿੰਦਾ ਵੀ ਮੈਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਹੀਂ ਮੰਨਦਾ, ਫਿਰ ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਹਵਾਲੇ ਦੇ ਕੇ ਮਨਾ ਸਕਦੇ ਹਾਂ? ਜਦੋਂ ਬੰਦੇ ਨੇ ਇਹ ਕਹਿ ਹੀ ਦਿੱਤਾ ਵੀ ਮੈਂ ਮੰਨਣਾ ਨਹੀਂ, ਫਿਰ ਆਪਾਂ ਨੂੰ ਉਸ ਦੇ ਪ੍ਰਤੀ ਬਹੁਤੇ ਵਿਚਾਰ ਕਰਨ ਦੀ ਲੋੜ ਨਹੀਂ ਹੈ। ਜੇ ਬਿਧ ਆਪ ਆਨ ਸਮਝਾਵੈ, ਨਹੀਂ ਦੁਸ਼ਟਾ ਉਰ ਜੇ ਆਵੈ। ਕਹਿਣ ਲੱਗੇ ਜਿਸ ਤਰ੍ਹਾਂ ਉਹ ਆਪ ਆ ਕੇ ਸਮਝਾਉਂਦੇ ਹਨ, ਸਾਖਤ ਬਿਰਤੀ ਦੇ ਲੋਕ ਕਈ ਵਾਰੀ ਇਸ ਤਰ੍ਹਾਂ ਦੇ ਕਰਦੇ ਹਨ ਵੀ ਫਲਾਨਾ ਕੁਝ ਕਰਨ ਦੀ ਜ਼ਰੂਰਤ ਨਹੀਂ। ਅੱਜ ਕੱਲ੍ਹ ਟ੍ਰੈਂਡ ਚੱਲਿਆ ਹੈ, ਬਹੁਤ ਐਸੇ ਲੋਕ ਹਨ ਆਖਦੇ ਹਨ ਭਾਈ ਤੁਹਾਨੂੰ ਗੁਰੂ ਘਰ ਜਾਣ ਦੀ ਲੋੜ ਨਹੀਂ, ਤੁਹਾਨੂੰ ਕੜਾਹ ਪ੍ਰਸ਼ਾਦ ਛਕਣ ਦੀ ਜ਼ਰੂਰਤ ਨਹੀਂ ਹੈ, ਘਰ ਦੇ ਵਿੱਚੋਂ ਗੁਰੂ ਸਾਹਿਬਾਨਾਂ ਦੇ ਸਰੂਪ ਜਿਹੜੇ ਹਨ ਇਹ ਉਤਾਰ ਕੇ ਸਿੱਟ ਦਿਓ, ਬਸ ਤੁਹਾਡੇ ਲਈ ਅਸੀਂ ਇੱਕ ਐਸਾ ਕੋਈ ਮੰਤਰ ਪੜ੍ਹਾਂਗੇ, ਕੋਈ ਐਸਾ ਕਰਮ ਕਰਾਂਗੇ ਤੇ ਜਿਹਦੇ ਨਾਲ ਤੁਹਾਡੇ ਦੁੱਖ ਦੂਰ ਹੋ ਜਾਣਗੇ। ਉਹ ਇੱਕ ਵਾਰ ਬੰਦੇ ਨੂੰ ਲੱਗਦਾ ਹੈ ਵੀ ਨਾ ਤੇ ਅੰਮ੍ਰਿਤ ਵੇਲੇ ਉੱਠਣ ਦੀ ਜ਼ਰੂਰਤ, ਨਾ ਬਾਣੀ ਪੜ੍ਹਨ ਦੀ ਜ਼ਰੂਰਤ, ਤੇ ਨਾ ਗੁਰੂ ਘਰ ਜਾ ਕਰਕੇ ਸੇਵਾ ਕਰਨ ਦੀ, ਨਾ ਅੰਮ੍ਰਿਤ ਛਕਣ ਦੀ ਜ਼ਰੂਰਤ, ਵੀ ਆਪਣਾ ਜੇ ਇਸ ਤਰ੍ਹਾਂ ਹੀ ਕੰਮ ਹੋ ਜੇ ਤੇ ਫਿਰ ਸੌਖਾ ਹੈ ਨਾ। ਪਰ ਜਿਹੜੀਆਂ ਇਹ ਚੀਜ਼ਾਂ ਹਨ ਇਹ ਬਹੁਤਾ ਟਾਈਮ ਨਹੀਂ ਟਿਕਦੀਆਂ। ਇਹ ਦੇਖਣ ਨੂੰ ਤੇ ਇੰਝ ਲੱਗਦੀਆਂ ਹਨ ਵੀ ਬਹੁਤ ਚਮਕ ਦਮਕ ਹੈ, ਪਰ ਇਹਨਾਂ ਦਾ ਜਿਹੜਾ ਨਾ ਸਮਾਂ ਬਹੁਤ ਘੱਟ ਹੁੰਦਾ ਹੈ, ਥੋੜ੍ਹਾ ਸਮੇਂ ਦੇ ਵਿੱਚ ਇਹ ਅਲੋਪ ਹੋ ਜਾਂਦੀਆਂ ਚੀਜ਼ਾਂ। ਸਮੇਂ ਸਮੇਂ ਅਨੁਸਾਰ ਇਹ ਚੀਜ਼ਾਂ ਚੱਲਦੀਆਂ ਆਈਆਂ। ਪਰ ਕਵੀਰਾਜ ਜੀ ਕਹਿਣ ਲੱਗੇ ਨਾ, ਜਦੋਂ ਇਹ ਦੁਸ਼ਟ ਲੋਕ ਆ ਕਰਕੇ ਆਖਦੇ ਹਨ ਨਾ, ਨਹੀਂ ਦੁਸ਼ਟਾ ਉਰ ਤੇ ਜਾਵੇ, ਉਹਨਾਂ ਦੇ ਅੰਦਰ ਜਿਹੜੀ ਨੀਚਤਾਈ ਹੁੰਦੀ ਹੈ, ਜਿਹੜੀ ਉਹਨਾਂ ਦੇ ਅੰਦਰ ਮਾੜੀ ਭੱਦੀ ਅੰਦਰ ਤੋਂ ਸੋਚ ਹੁੰਦੀ ਹੈ ਨਾ, ਉਹ ਉਹਨਾਂ ਦੇ ਵਿੱਚੋਂ ਕਦੇ ਨਹੀਂ ਜਾਂਦੀ ਜੀ। ਰਸ ਉਖੈ ਤੇ ਲਤਾ ਸੋ ਪਾਲਹਿ, ਪਾਲਨ ਸੋ ਤੇ ਕਰ ਅਲਬਲਹਿ। ਹੁਣ ਉਦਾਹਰਣ ਦਿੰਦੇ ਹਨ, ਬਹੁਤ ਸੋਹਣੀ ਉਦਾਹਰਣ ਦਿੱਤੀ ਕਵੀ ਰਾਜ ਜੀ ਨੇ। ਰਸ ਉਖੇ ਤੇ ਲਤਾ ਸੋ ਪਾਲਹਿ। ਕੌੜੇ ਤੁੰਬੇ ਹੁੰਦੇ ਹਨ, ਆਪਾਂ ਨੂੰ ਪਤਾ ਹੈ, ਤੇ ਉਹਨਾਂ ਦੀ ਵੇਲ ਹੈ ਨਾ, ਜੇ ਕਹਿਣ ਲੱਗੇ ਵੀ ਗੰਨੇ ਦੇ ਰਸ ਦੇ ਨਾਲ ਪਾਲ ਲਈਏ, ਵੀ ਆਪਾਂ ਉਹਨੂੰ ਪਾਣੀ ਨਾ ਪਾਈਏ, ਵੀ ਉਹਨੂੰ ਪਾਣੀ ਦੀ ਜਗ੍ਹਾ ਤੇ ਗੰਨੇ ਦਾ ਰਸ ਪਾਉਂਦੇ ਰਹੀਏ, ਤੇ ਹੋਰ ਕੀ ਕਰੀਏ? ਕਹਿਣ ਲੱਗੇ ਵੀ ਸਿਤਾ ਕੰਧ ਪਰ ਬਦ ਹੈ ਸੋਏ। ਕਹਿਣ ਲੱਗੇ ਵੀ ਉਹ ਜਦੋਂ ਵੇਲ ਵੱਡੀ ਹੋ ਜੇ ਤੇ ਉਹ ਕੌੜ ਤੁੰਬੇ ਦੀ ਵੇਲ ਨੂੰ ਕੀ ਕਰਨਾ, ਜਦੋਂ ਵੱਡੀ ਹੋ ਜੇ ਨਾ, ਫਿਰ ਨਾ ਮਿਸ਼ਰੀ ਦੀ ਕੰਧ ਬਣਾ ਲਈਏ ਬਹੁਤ ਵੱਡੀ ਉੱਚੀ, ਤੇ ਉਹ ਦੀਵਾਰ ਬਣਾ ਕਰਕੇ, ਕੰਧ ਬਣਾ ਕਰਕੇ ਉਸ ਦੇ ਉੱਤੇ ਉਸ ਵੇਲ ਨੂੰ ਚੜ੍ਹਾ ਦਈਏ। ਤੇ ਕਟ ਤੁੰਬੀ ਕਬ ਮਧੁਰ ਨਾ ਹੋਏ। ਕਹਿਣ ਲੱਗੇ ਜਦੋਂ ਤੁਸੀਂ ਨਾ ਉਸ ਤੁੰਬੇ ਨੂੰ ਜਿਹੜਾ ਉਸ ਤੇ ਫਲ ਲੱਗੇਗਾ ਨਾ, ਉਹ ਦੇਖਣ ਨੂੰ ਬੜਾ ਸੋਹਣਾ ਲੱਗਦਾ ਹੈ, ਪਰ ਜਦੋਂ ਤੁਸੀਂ ਤੋੜ ਕਰਕੇ ਉਸ ਨੂੰ ਦੇਖੋਗੇ ਨਾ, ਸਵਾਦ ਉਸ ਦਾ ਚੱਖੋਗੇ, ਫਿਰ ਉਸ ਦਾ ਸੁਭਾਅ ਹੈ ਨਾ ਜਿਹੜਾ, ਉਹ ਆਪਣਾ ਸੁਭਾਅ ਨਹੀਂ ਛੱਡਦਾ। ਸਾਕਤ ਬੰਦਾ ਵੀ ਇਸ ਤਰ੍ਹਾਂ ਹੀ ਹੈ, ਕਦੀ ਵੀ ਉਹ ਮਿੱਠਾ ਨਹੀਂ ਹੋਵੇਗਾ। ਦੋਹਰਾ। ਸ੍ਰੀ ਨਾਨਕ ਸਭ ਬਿਧ ਵਡੇ ਕੈਸੇ ਕਰੋ ਉਚਾਰ, ਸ੍ਰੀ ਗੁਰੂ ਨਾਨਕ ਦੇਵ ਜੀ ਹਰ ਪ੍ਰਕਾਰ ਕਰਕੇ ਵੱਡੇ ਹਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਾ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਕਿ ਕੋਈ ਉਹਨਾਂ ਨੂੰ ਵੱਡਾ ਕਵੇ, ਕੋਈ ਛੋਟਾ ਕਵੇ, ਕਿਉਂਕਿ ਬਾਣੀ ਅੰਦਰ ਸਤਿਗੁਰੂ ਜੀ ਨੇ ਹਵਾਲਾ ਦਿੱਤਾ ਹੈ ਕਿ ਪਾਤਸ਼ਾਹ ਜੀ ਆਖਦੇ ਹਨ ਵੀ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਬੀਰਾ ਜੀ ਕਹਿਣ ਲੱਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਡੇ ਹਨ ਤੇ ਮੈਂ ਕਿਵੇਂ ਬਿਆਨ ਕਰ ਸਕਦਾ ਹਾਂ। ਏਕ ਰੋਮ ਬ੍ਰਹਮੰਡ ਬਹੁ ਤੇ ਲੀਨੋ ਅਵਤਾਰ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਾ ਇਤਨੇ ਵੱਡੇ ਅਵਤਾਰ ਹਨ ਕਿ ਉਹਨਾਂ ਦੇ ਇੱਕ ਸਰੀਰ ਦੇ ਵਾਲ ਦੇ ਨਾਲ ਨਾ ਪੂਰਾ ਬ੍ਰਹਿਮੰਡ ਬਣਿਆ ਹੋਇਆ। ਹੁਣ ਦੇਖ ਲਓ ਵੀ ਕਿੰਨੀ ਪਾਵਰ ਲੱਗੀ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੁਨੀਆ ਸੰਸਾਰ ਪਾਤਸ਼ਾਹ ਜੀ ਨੇ ਵਿਚਾਰ ਬਖਸ਼ਿਸ਼ ਕੀਤੀ ਵੀ ਕਿਤਨੇ ਪਾਤਾਲ ਹਨ, ਕਿਤਨੇ ਆਕਾਸ਼ ਹਨ, ਤੇ ਸਾਰੇ ਕਾਸੇ ਨੂੰ ਬਣਾਉਣ ਵਾਸਤੇ ਸਤਿਗੁਰੂ ਜੀ ਦਾ ਬਲ ਕਿਤਨਾ ਲੱਗਿਆ, ਇੱਕ ਰੋਮ ਜਿੰਨਾ। ਕਬੀਰਾ ਜੀ ਕਹਿਣਗੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਇੱਕ ਰੋਮ ਦੇ ਤੁਲ, ਰੋਮ ਦੇ ਬਰਾਬਰ ਇਹ ਸੰਸਾਰ ਬ੍ਰਹਮੰਡ ਹੈ। ਚੌਪਈ ਸਿੱਧਨਾਥ ਜੇ ਜਤੀ ਕਹਾਵਹਿ, ਅਮਰ ਪਏ ਮਿੱਤਰ ਤੇ ਨਾ ਡਰਾਵਹਿ। ਕਹਿਣ ਲੱਗੇ ਸਿੱਧਨਾਥ ਜੋ ਆਪਣੇ ਆਪ ਨੂੰ ਜਤੀ ਕਹਾਉਂਦੇ ਹਨ ਤੇ ਅਮਰ ਹੋ ਗਏ ਹਨ, ਤੇ ਉਹਨਾਂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੰਗਤ ਕੀਤੀ ਤੇ ਉਹ ਅਮਰ ਹੋ ਗਏ, ਅਤੇ ਮੌਤ ਦਾ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ, ਕੋਈ ਵੀ ਭੈ ਨਹੀਂ ਹੈ। ਔਰ ਆਚਾਰਜ ਬਹੁਮਤ ਕੇ ਕਨਕ ਕਲਪਨਾ ਥਾਪਹਿ ਜੇ। ਕਹਿਣ ਲੱਗੇ ਜੇਕਰ ਹੋਰ ਦੇਖੀਏ ਅਚਰਜ ਕਰਨ ਵਾਲੀਆਂ ਗੱਲਾਂ, ਜਿਹੜੇ ਅਨੇਕ ਪ੍ਰਕਾਰ ਦੀਆਂ ਕਲਪਨਾਵਾਂ ਥਾਪਦੇ ਹਨ ਨਾ, ਵੀ ਉਹਨਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨਹੀਂ ਮੰਨਦੇ, ਮੈਂ ਉਹਨਾਂ ਦਾ ਕੁਝ ਨਹੀਂ ਕਰ ਸਕਦਾ। ਪੀਰਨ ਪੀਰ ਔਲੀਏ ਸਾਰੇ। ਕਹਿਣ ਲੱਗੇ ਜਿਤਨੇ ਵੀ ਦੁਨੀਆ ਦੇ ਅੰਦਰ ਔਲੀਏ ਪੀਰ ਪੈਗੰਬਰ ਹਨ ਤੇ ਉਹਨਾਂ ਨੂੰ ਗਿਣ ਕੇ ਨਾ ਕੌਣ ਪਾਰਾਵਾਰ ਪਾ ਸਕਦਾ, ਕੋਈ ਵੀ ਨਹੀਂ ਪਾ ਸਕਦਾ ਨਾ। ਇਸੇ ਹੀ ਤਰ੍ਹਾਂ ਕਹਿਣ ਲੱਗੇ ਇਨ ਕੋ ਮਾਨ ਤਿਮਰ ਘਨ ਸਾਂਝੋ, ਇਹਨਾਂ ਦਾ ਮਾਨ ਕਹਿਣ ਲੱਗੇ ਗੂੜੇ ਹਨੇਰੇ ਵਰਗਾ ਅਤੇ ਤਾਰਿਆਂ ਦੇ ਰਾਜੇ ਚੰਦਰਮਾ ਦੇ ਸਮਾਨ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਦੇ ਹਨ ਵੀ ਜਿਸ ਤਰ੍ਹਾਂ ਇੱਕ ਬਹੁਤ ਵੱਡਾ ਹਨੇਰਾ ਹੋਵੇ, ਅੰਧਕਾਰ ਹੋਵੇ ਤੇ ਇੱਕ ਚੰਦਰਮਾ ਆਪਣੀ ਰੋਸ਼ਨੀ ਦੇ ਰਿਹਾ ਹੋਵੇ ਰਾਤ ਨੂੰ, ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਹਨ। ਅਧਿਕ ਦੰਭ ਜੋ ਉੱਡ ਗੁਣ ਕਾ ਰਾਜੋ।
ਕਹਿਣ ਲੱਗੇ ਜਿਹੜੇ ਹੋਰ ਲੋਕ ਹਨ, ਜਿਹੜੇ ਆਪਣੇ ਆਪ ਨੂੰ ਸਿਆਣੇ ਸਮਝਦੇ ਹਨ, ਉਹ ਧੰਨ gurunanakdev ਮਹਾਰਾਜ ਜੀ ਦੇ ਸਾਹਮਣੇ ਨਾ ਇੱਕ ਛੋਟੇ ਜਿਹੇ ਤਾਰੇ ਦੇ ਸਮਾਨ ਹਨ। ਉਹਨਾਂ ਦਾ ਧੰਨ gurunanakdev ਮਹਾਰਾਜ ਜੀ ਦੇ ਸਾਹਮਣੇ ਪ੍ਰਕਾਸ਼ ਵੱਡਾ ਨਹੀਂ ਲੱਗਦਾ, ਉਹਨਾਂ ਦਾ ਪ੍ਰਕਾਸ਼ ਬਹੁਤਾ ਨਹੀਂ, ਨਾ ਉਹਨਾਂ ਦਾ ਆਪਣੇ ਆਪ ਦੇ ਵਿੱਚ ਕੋਈ ਪ੍ਰਕਾਸ਼ ਹੈ। ਕਲਾ ਵਿਸਾਲਨ ਕੇ ਬਲ ਜੇਤੇ, ਤਾਰੇ ਬ੍ਰਿੰਦਨ ਚਮਕਤ ਤੇਤੇ। ਬਹੁਤੀਆਂ ਸ਼ਕਤੀਆਂ ਵਾਲੇ ਤਾਰੇ ਜਿਵੇਂ ਘੋਰ ਹਨੇਰੇ ਰਾਤ ਵਿੱਚ ਨਾ ਬਹੁਤ ਚਮਕਦੇ ਹੋਣ। ਅੱਗੋਂ ਕਹਿਣ ਲੱਗੇ ਵੀ ਨਿਸਾ ਘੋਰ ਕਲ ਕੀਨ ਕੁਚਾਲੇ, ਇੰਜ ਸਮਝ ਲਵੋ ਕਿ ਜਿਹੜੇ ਨਾ ਚੋਰ ਅਤੇ ਪਖੰਡੀ ਕਲਯੁਗ ਰੂਪੀ ਰਾਤ ਵਿੱਚ ਬੜੇ ਹੀ ਚਮਕ ਰਹੇ ਹਨ। ਅੱਜ ਵੀ ਹੈ ਵੀ ਜਿਹੜੇ ਲੋਕ ਜ਼ਿਆਦਾ ਪਖੰਡ ਕਰਦੇ ਹਨ ਨਾ, ਉਹਨਾਂ ਦੇ ਕੋਲੇ ਭੀੜ ਜ਼ਿਆਦਾ ਹੋਵੇਗੀ, ਤੇ ਜਿਹੜੇ ਸਿੱਧੇ ਰਸਤੇ ਪਾਉਂਦੇ ਹਨ, ਨਾਮ ਜਪਣ ਦੀ ਗੱਲ ਕਰਦੇ ਹਨ, ਸੇਵਾ ਸਿਮਰਨ ਦੀ ਗੱਲ ਕਰਦੇ ਹਨ, ਉਸ ਜਗ੍ਹਾ ਦੇ ਉੱਤੇ ਭੀੜ ਘੱਟ ਹੋਵੇਗੀ। ਤੇ ਜਿਹੜੇ ਲੋਕ ਪਖੰਡ ਕਰਦੇ ਹਨ, ਉਹ ਆਪਣੇ ਆਪ ਨੂੰ ਸਮਝਦੇ ਹਨ ਵੀ ਅਸੀਂ ਬਹੁਤ ਚੰਗੇ, ਬਹੁਤ ਸਿਆਣੇ ਹਾਂ, ਵੀ ਅਸੀਂ ਪਤਾ ਨਹੀਂ ਕਿੰਨੀਆਂ ਮੱਲਾਂ ਮਾਰ ਲਈਆਂ। ਪਰ ਕਵੀ ਰਾਜ ਜੀ ਕਹਿਣ ਲੱਗੇ ਤਸਕਰ ਦੰਭੀ ਫਿਰਤ ਸੁਖਾਲੇ, ਭਾਵ ਕਿ ਉਹ ਲੋਕ ਸਾਨੂੰ ਇੰਜ ਲੱਗਦੇ ਹਨ ਵੀ ਲਗਜ਼ਰੀ ਲਾਈਫ ਹੈ ਤੇ ਉਹਨਾਂ ਦੇ ਕੋਲੇ ਚੰਗੇ ਜਹਾਜ਼ ਹਨ, ਉਹਨਾਂ ਦੀ ਸਰਕਾਰੀ ਦਰਬਾਰੇ ਚੱਲਦੀ ਹੈ, ਵੀ ਬਹੁਤ ਵੱਡੀ ਗੱਲ ਹੈ। ਪਰ ਕਹਿਣ ਲੱਗੇ ਵੀ ਉਹਨਾਂ ਦਾ ਜੇਕਰ ਧੰਨ gurunanakdev ਮਹਾਰਾਜ ਜੀ ਦੇ ਸਾਹਮਣੇ ਜੇ ਕੀਤਾ ਜਾਵੇ ਨਾ, ਉਹਨਾਂ ਦਾ ਜੀਵਨ ਇੱਕ ਕੀੜੇ ਵਰਗਾ ਵੀ ਨਹੀਂ ਹੈ। ਧੰਨ gurunanakdev ਮਹਾਰਾਜ ਜੀ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਹਨ ਉਹ, ਜਿਹੜੇ ਲੋਕ ਪਖੰਡ ਕਰਦੇ ਹਨ। ਅੱਗੋਂ ਕਵੀ ਰਾਜ ਜੀ ਕਹਿਣ ਲੱਗੇ ਮਤ ਜੇ ਅਨੇਕ ਚਕੋਰ ਗਨ ਹਰਖਤ ਮਿਲਾ ਸਮਾਜ, ਜਿਹੜੇ ਅਨੇਕਾਂ ਹੀ ਮਤ ਅਤੇ ਮਜ਼ਹਬ ਦੇ ਵਿੱਚ ਲੋਕਾਂ ਨੂੰ ਵੰਡ ਦਿੰਦੇ ਹਨ, ਮਾਨੋ ਉਹ ਕਹਿਣ ਲੱਗੇ ਵੀ ਚਕੋਰ ਵਾਂਗ ਹਨ ਅਤੇ ਕਲਯੁਗ ਰੂਪੀ ਸਰੋਵਰ ਵਿੱਚ ਨਾ ਮਾਨੋ ਪਾਪ ਕਮਾ ਰਹੇ ਹਨ। ਉਹ ਇਸ ਦੁਨੀਆ ਦੇ ਅੰਦਰ ਨਾ ਪਾਪ ਕਮਾ ਰਹੇ ਹਨ ਜਿਹੜੇ ਲੋਕ ਪਖੰਡ ਕਰਦੇ ਹਨ। ਚੌਪਈ ਸ੍ਰੀ ਨਾਨਕ ਸੂਰਜ ਪ੍ਰਕਾਸ਼ੇ, ਕਹਿਣ ਲੱਗੇ ਜਦ ਧੰਨ gurunanakdev ਮਹਾਰਾਜ ਜੀ ਨਾ ਸੂਰਜ ਰੂਪ ਇਸ ਦੁਨੀਆ ਦੇ ਅੰਦਰ ਚੜ੍ਹਿਆ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਹੈ ਨਾ ਵੀ ਧੰਨ gurunanakdev ਮਹਾਰਾਜ ਜੀ ਜਦੋਂ ਪ੍ਰਗਟ ਹੋਏ, ਮਿਟੀ ਧੁੰਦ ਜਗ ਚਾਨਣ ਹੋਆ। ਸੰਸਾਰ ਦੇ ਅੰਦਰ ਜਿਹੜੀ ਅੰਧਕਾਰ ਸੀ, ਜਿਹੜੀ ਹਨੇਰੀ ਸੀ ਨਾ, ਉਹ ਖਤਮ ਹੋ ਗਈ। ਧੰਨ gurunanakdev ਮਹਾਰਾਜ ਜੀ ਸੂਰਜ ਦੇ ਵਾਂਗ ਪ੍ਰਕਾਸ਼ਮਾਨ ਹੋਏ ਜੇ। ਪਾਛਲ ਗਿਣਤੀ ਸਕਲ ਬਿਨਾਸੇ, ਕਹਿਣ ਲੱਗੇ ਨਾ ਜਦੋਂ ਧੰਨ gurunanakdev ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਚੰਦ ਵਰਗੇ ਪਾਪ ਜਿਹੜੇ ਸਨ ਨਾ, ਉਹ ਆਪਣੇ ਆਪ ਦੇ ਵਿੱਚ ਅਲੋਪ ਹੋ ਗਏ ਜੀ।
ਭਏ ਸੰਤ ਅਰਬਿੰਦ ਸੁਖਾਰੇ। ਤੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਸੰਤ ਲੋਕ ਸਨ, ਜਿਹੜੇ ਬਾਣੀ ਪੜ੍ਹਨ ਵਾਲੇ, ਰੱਬ ਦਾ ਨਾਮ ਜਪਣ ਵਾਲੇ ਲੋਕ ਸਨ, ਜਿਹੜੇ ਨਿਰੰਕਾਰ ਦਾ ਨਾਮ ਜਪਦੇ ਸਨ, ਚਾਹੇ ਉਹ ਕਿਸੇ ਰੂਪ ਵਿੱਚ ਵੀ ਹੋਣ, ਚਾਹੇ ਅੱਲਾ ਕਹਿੰਦੇ ਹੋਣ, ਚਾਹੇ ਰਾਮ ਕਹਿੰਦੇ ਹੋਣ, ਚਾਹੇ ਰਾਧੇ ਕਹਿੰਦੇ ਹੋਣ, ਉਹ ਪਰਮਾਤਮਾ ਦਾ ਨਾਮ ਕਿਸੇ ਵੀ ਰੂਪ ਵਿੱਚ ਲੈਂਦੇ ਹੋਣ ਨਾ, ਉਹ ਸਾਰੇ ਹੀ ਸੁਖੀ ਹੋ ਗਏ। ਆਤਪ ਭਗਤ ਬਿਰਾਜੀ ਜਹ ਤਹ, ਗਿਆਨ ਤੇਜ ਹੈ ਨਿਰਮਲ ਜਹ ਮਹਿ। ਕਹਿਣ ਲੱਗੇ ਜਿੱਥੇ ਜਿੱਥੇ ਸੂਰਜ ਰੂਪੀ ਭਗਤੀ ਵਿਰਾਜ ਰਹੀ ਸੀ, ਜਿੱਥੇ ਜਿੱਥੇ ਧੰਨ gurunanakdev ਮਹਾਰਾਜ ਜੀ ਫਿਰ ਉੱਥੇ ਉੱਥੇ ਵੀ ਗਏ ਨਾ, ਜਿੱਥੇ ਜਿੱਥੇ ਭਗਤੀ ਕਰਨ ਵਾਲੇ ਲੋਕ ਸਨ, ਉਹ ਜਿੱਥੇ ਜਿੱਥੇ ਬੈਠ ਕਰਕੇ ਭਗਤੀ ਕਰ ਰਹੇ ਸੀ ਨਾ, ਤੇ ਕਬੀਰ ਜੀ ਕਹਿਣ ਲੱਗੇ ਉੱਥੇ ਉੱਥੇ ਧੰਨ gurunanakdev ਮਹਾਰਾਜ ਜੀ ਦੇ ਗਿਆਨ ਦਾ ਤੇਜ ਬੜੇ ਹੀ ਪ੍ਰੇਮ ਦੇ ਨਾਲ ਬੜਾ ਹੀ ਪਵਿੱਤਰ ਹੋ ਕਰਕੇ ਪਹੁੰਚਿਆ ਜੀ। ਐਸੇ ਗੁਰ ਕੇ ਨਿੰਦਕ ਜੋਈ। ਕਹਿਣ ਲੱਗੇ ਧੰਨ gurunanakdev ਮਹਾਰਾਜ ਜੀ ਦੇ ਨਾਲ ਉਹਨਾਂ ਦਿਨਾਂ ਦੇ ਵਿੱਚ ਵੀ ਨਿੰਦਕ ਸਨ। ਸਮ ਉਲੂਕ ਦੁੱਖ ਪਾਵਹਿ ਤੇਈ। ਤੇ ਉਹ ਉੱਲੂਆਂ ਵਾਂਗ ਆਪਣੀ ਜਗ੍ਹਾ ਤੇ ਬੈਠ ਕਰਕੇ, ਹੁਣ ਉੱਲੂ ਦਾ ਕੀ ਕੰਮ ਹੈ? ਉੱਲੂ ਤੇ ਹਰ ਰੋਜ਼ ਚੌਵੀ ਘੰਟੇ ਉਸ ਨੂੰ ਦਿਖਦਾ ਨਹੀਂ, ਤੇ ਚੌਵੀ ਘੰਟੇ ਉਹ ਰਾਤ ਭਾਲਦਾ ਵੀ ਹਨੇਰਾ ਰਵੇ, ਤੇ ਇਸ ਤਰ੍ਹਾਂ ਦੇ ਹੀ ਇਹ ਲੋਕ ਹਨ। ਪਰ ਜਦੋਂ gurunanakdev ਮਹਾਰਾਜ ਜੀ ਦੁਨੀਆ ਵਿੱਚ, ਸੰਸਾਰ ਵਿੱਚ ਆਏ ਹਨ, ਤੇ ਉਦੋਂ ਉਹਨਾਂ ਨੂੰ ਬਹੁਤ ਦੁੱਖ ਹੋ ਰਿਹਾ ਸੀ। ਦੇਵ ਸਹੰਸਰ ਬਰਖ ਪ੍ਰਸਾਨਾ, ਪਾਵਹਿ ਨਰਕ ਮਹਾ ਦੁਖ ਖਾਨਾ। ਦੇਵਤਿਆਂ ਦੇ ਨਾ ਕਹਿਣ ਲੱਗੇ ਹਜ਼ਾਰ ਵਰੇ ਸਮਾਨ ਇੱਕ ਸਾਲ ਹੋ ਗਿਆ। ਹੁਣ ਜੇ ਜਿਹੜੇ ਦੇਵਤੀ ਬਿਰਤੀ ਦੇ ਲੋਕ ਸਨ ਨਾ, ਜਿਹੜੇ ਸੰਤ ਲੋਕ ਸਨ, ਉਹਨਾਂ ਨੂੰ ਇੱਕ ਵਰਾ ਵੀ ਜਦੋਂ ਧੰਨ gurunanakdev ਮਹਾਰਾਜ ਜੀ ਇੱਕ ਵਰੇ ਦੇ ਹੋਏ, ਤੇ ਉਹਨਾਂ ਨੂੰ ਇੰਝ ਲੱਗਦਾ ਸੀ ਵੀ ਇਹ ਇੱਕ ਵਰਾ ਨਾ ਹਜ਼ਾਰ ਸਾਲ ਵਰਗਾ ਹੈ, ਤੇ ਓਨੇ ਸਮੇਂ ਦੇ ਵਿੱਚ ਉਤਨੀ ਭਗਤੀ ਕੀਤੀ। ਪਰ ਪਾਵਹਿ ਨਰਕ ਮਹਾ ਦੁੱਖ ਖਾਨਾ। ਤੇ ਜਿਹੜੇ ਲੋਕ ਸਾਕਤ ਲੋਕ ਸਨ, ਉਹ ਜਿਹੜੇ ਉਹ ਦੁਖੀ ਹੋ ਕਰਕੇ ਨਰਕਾਂ ਦੇ ਵਾਂਗ ਦੁੱਖ ਮਹਿਸੂਸ ਕਰ ਰਹੇ ਸਨ। ਤ੍ਰਿਗਦ ਜੋਨ ਪੁਨ ਬਾਰੰਬਾਰਾ, ਧਰ ਕਰ ਪਾਵੇ ਕਸ਼ਟ ਅਪਾਰਾ। ਕਹਿਣ ਲੱਗੇ ਫਿਰ ਉਹ ਲੋਕ ਜਿਹੜੇ ਲੋਕ ਨਾ ਮਾੜੇ ਕਰਮ ਕਰਦੇ ਸਨ ਉਸ ਟਾਈਮ, ਤੇ ਉਹ ਮਾੜੀਆਂ ਜੂਨਾਂ ਵਿੱਚ ਪਏ, ਵਾਰ-ਵਾਰ ਜਨਮ ਲੈ ਕਰਕੇ ਸੰਸਾਰ ਵਿੱਚ ਆਏ, ਅਜਿਹੀਆਂ ਜੂਨਾਂ ਦੇ ਵਿੱਚ ਉਹਨਾਂ ਨੂੰ ਕਸ਼ਟ ਭੋਗਣਾ ਪਿਆ, ਤੇ ਉਹ ਸਦਾ ਹੀ ਕਸ਼ਟਾਂ ਦੇ ਵਿੱਚ ਰਹੇ ਹਨ। ਦੋਹਰਾ। ਸ੍ਰੀ ਨਾਨਕ ਉਪਮਾ ਵੱਡੀ, ਮੈਂ ਤੇ ਕਹੀ ਨਾ ਜਾਏ। ਕਵੀ ਰਾਜ ਜੀ ਕਹਿਣ ਲੱਗੇ ਨਾ, ਸ੍ਰੀ gurunanakdev ਮਹਾਰਾਜ ਜੀ ਦੀ ਉਪਮਾ ਬਹੁਤ ਮਹਾਨ ਹੈ। ਮੈਥੋਂ ਨਾ ਉਹ ਜਿਹੜੀ ਉਹਨਾਂ ਦੀ ਉਪਮਾ ਹੈ, ਉਹਨਾਂ ਦੀ ਵਡਿਆਈ ਕਹੀ ਨਹੀਂ ਜਾ ਸਕਦੀ।
ਜਿਉ ਕੀਟੀ ਗਿਰ ਨਹਿ ਉਠੇ, ਕਰਤ ਅਨੇਕ ਉਪਾਏ। ਕਹਿਣ ਲੱਗੇ ਜਿਵੇਂ ਇੱਕ ਕੀੜੀ ਨਾ ਬਹੁਤ ਵੱਡੇ ਪਹਾੜ ਨੂੰ ਨਹੀਂ ਚੁੱਕ ਸਕਦੀ ਨਾ, ਤੇ ਇਸੇ ਹੀ ਤਰ੍ਹਾਂ ਕਹਿਣ ਲੱਗੇ ਮੇਰਾ ਵੀ ਜੀਵਨ ਇਸ ਤਰ੍ਹਾਂ ਦਾ ਹੈ, ਮੈਂ ਆਪਣੀ ਕਲਮ ਦੇ ਨਾਲ, ਆਪਣੀ ਸੋਚ ਦੇ ਨਾਲ ਨਾ ਜੇ ਮੈਂ ਯਤਨ ਵੀ ਕਰਾਂ ਤੇ ਧੰਨ gurunanakdev ਮਹਾਰਾਜ ਜੀ ਦਾ ਪਾਰ ਨਹੀਂ ਪਾ ਸਕਦਾ। ਚੌਪਈ ਤਿਨ ਕੀ ਸਮ ਨਹਿ ਦਿਸਹਿ ਕੋ, ਜਿਹ ਕੀ ਉਪਮਾ ਦੇਵੋ ਸੋ। ਹੁਣ ਕਵੀ ਰਾਜ ਜੀ ਸਿੱਧਾ ਲਿਖਦੇ ਹਨ ਵੀ gurunanakdev ਮਹਾਰਾਜ ਜੀ ਦੇ ਸਮਾਨ ਸੰਸਾਰ ਦੁਨੀਆ ਦੇ ਵਿੱਚ, ਪੂਰੀ ਕਾਇਨਾਤ ਦੇ ਵਿੱਚ ਜਿੱਥੇ ਵੀ ਜੀਵਨ ਸੰਭਵ ਹੈ ਨਾ, ਉੱਥੇ ਉੱਥੇ ਧੰਨ gurunanakdev ਮਹਾਰਾਜ ਜੀ ਦੇ ਵਰਗਾ ਕੋਈ ਦੂਸਰਾ ਹੋਇਆ ਹੀ ਨਹੀਂ ਤੇ ਨਾ ਕੋਈ ਕਦੇ ਹੋਣਾ ਹੈ। ਜੇ ਕੀ ਉਪਮਾ ਦੇਵੇ ਸੋ, ਐਸਾ ਕੋਈ ਬੰਦਾ ਮਿਲਿਆ ਹੀ ਨਹੀਂ ਮੈਨੂੰ ਅਜੇ ਤੱਕ ਵੀ ਜਿਹਨੂੰ ਮੈਂ ਇਹ ਕਹਾਂ ਵੀ ਹਾਂ ਇਹ ਬੰਦਾ gurunanakdev ਮਹਾਰਾਜ ਜੀ ਵਰਗਾ ਹੈ ਜਾਂ ਇਸ ਦੇ ਵਿੱਚ ਗੁਣ gurunanakdev ਮਹਾਰਾਜ ਜੀ ਵਰਗੇ ਹਨ। ਜੋ ਉਪਦੇ ਉਪਮੈ ਤਾਰਤਮ ਉਪਮਾ, ਹੋਈ ਹਾਸੀ ਤੇ ਕਬ ਕੀ ਭਵਮਾ। ਪਰ ਕਹਿਣ ਲੱਗੇ ਵੀ ਜੇ ਮੈਂ ਆਪਣੇ ਮਨ ਤੋਂ ਜੇ ਕਿਸੇ ਇਨਸਾਨ ਦੀ ਐਵੇਂ ਹੀ ਉਪਮਾ ਕਰਦਾ, ਫਿਰ ਜਾ ਜੇ ਕੋਈ ਬੰਦਾ ਕਵੇ ਨਾ ਵੀ ਮੈਂ gurunanakdev ਮਹਾਰਾਜ ਜੀ ਵਰਗਾ ਹਾਂ, ਫਿਰ ਕਹਿਣ ਲੱਗੇ ਉਹ ਬੰਦਾ ਆਪਣੇ ਆਪ ਵਿੱਚ ਬੈਠ ਕਰਕੇ ਇਹ ਵਿਚਾਰ ਕਰੇ ਵੀ ਉਹ ਆਪਣੀ ਹਾਸੀ ਆਪ ਕਢਵਾ ਰਿਹਾ ਹੈ। ਸ੍ਰੀ ਨਾਨਕ ਜੋ ਹਮਰੇ ਸੁਆਮੀ, ਜੋਸ ਸੋਸ ਹੈ ਅੰਤਰਜਾਮੀ। ਤੇ ਧੰਨ gurunanakdev ਮਹਾਰਾਜ ਜੀ ਨਾ ਸਾਡੇ ਸੁਆਮੀ ਹਨ, ਸਾਡੇ ਪਿਤਾ ਜੀ ਹਨ। ਉਹਨਾਂ ਅੰਤਰਜਾਮੀ, ਉਹ ਅੰਤਰਜਾਮੀ ਜਿਸ ਤਰ੍ਹਾਂ ਦੇ ਹਨ ਉਸ ਤਰ੍ਹਾਂ ਦੇ ਹੀ ਉਹ ਹਨ। ਵੀ ਧੰਨ gurunanakdev ਮਹਾਰਾਜ ਜੀ ਦੇ ਅੰਦਰ ਇਹ ਗੱਲ ਨਹੀਂ ਵੀ ਬਾਹਰ ਦੁਨੀਆ ਨੂੰ ਪ੍ਰਚਾਰ ਹੋਰ ਤਰ੍ਹਾਂ ਦਾ, ਅਮਲੀ ਤੌਰ ਤੇ ਹੋਰ ਤਰ੍ਹਾਂ ਦਾ। gurunanakdev ਮਹਾਰਾਜ ਜੀ ਤੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਹੇ ਬਦੇ ਨ ਘਟੈ ਘਟਾਏ, ਜਨਮ ਧਾਰ ਜੋ ਗੁਰੂ ਕਹਾਏ। ਕਹਿਣ ਲੱਗੇ ਵੀ ਸਾਡੇ ਵਰਗੇ ਲੋਕ ਜਾਂ ਜਿਹੜੇ ਸਾਕਤ ਬਿਰਤੀ ਦੇ ਲੋਕ ਹਨ ਨਾ, ਵੀ ਜੇ ਉਹ ਕਹਿਣ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਇਸ ਤਰ੍ਹਾਂ ਹਨ, ਇਸ ਤਰ੍ਹਾਂ ਹਨ, ਉਹਨਾਂ ਦੇ ਕਹਿਣ ਦੇ ਨਾਲ ਉਹਨਾਂ ਦੀ ਉਪਮਾ ਘਟ ਨਹੀਂ ਸਕਦੀ ਤੇ ਕਿਸੇ ਦੇ ਕਹਿਣ ਦੇ ਨਾਲ ਧੰਨ gurunanakdev ਮਹਾਰਾਜ ਜੀ ਦੀ ਉਪਮਾ ਬਹੁਤੀ ਵੱਧਦੀ ਨਹੀਂ ਹੈ। ਹਰ ਇੱਕ ਇਨਸਾਨ, ਹਰ ਇੱਕ ਮਨੁੱਖ, ਜਿਹੜਾ ਵੀ ਪ੍ਰਾਣੀ ਧੰਨ gurunanakdev ਮਹਾਰਾਜ ਜੀ ਦੀ ਜਿਤਨੀ ਵੀ ਭਾਵਨਾ ਦੇ ਨਾਲ ਉਸਤਤ ਕਰਦਾ ਹੈ, ਉਤਨੀਆਂ ਖੁਸ਼ੀਆਂ ਉਸ ਦੀ ਝੋਲੀ ਵਿੱਚ ਪੈਂਦੀਆਂ ਹਨ। ਤੇ ਕਵੀ ਰਾਜ ਨੇ ਸਾਨੂੰ ਅੱਜ ਦੇ ਇਤਿਹਾਸ ਵਿੱਚ, ਅੱਜ ਦੇ ਅਧਿਆਇ ਵਿੱਚ ਇੱਥੋਂ ਤੱਕ ਧੰਨ gurunanakdev ਮਹਾਰਾਜ ਜੀ ਦੀ ਉਪਮਾ ਕੀਤੀ ਹੈ ਜੀ। ਆਖਿਆ ਹੈ ਕਿ ਧੰਨ gurunanakdev ਮਹਾਰਾਜ ਜੀ ਸਭ ਤੋਂ ਸ੍ਰੇਸ਼ਟ ਹਨ।
ਅੱਗੇ ਕੀ ਧੰਨ gurunanakdev ਮਹਾਰਾਜ ਜੀ ਦੀ ਉਪਮਾ ਉਸਤਤ ਕਰਦੇ ਹਨ, ਉਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਵਾਚਾਂਗੇ ਜੀ। ਸਮਾਂ ਸਮਾਪਤ ਹੈ ਜੀ। ਆਪ ਜੀ ਸਮੂਹ ਸਾਧ ਸੰਗਤ ਬੜੇ ਪਿਆਰ ਨਾਲ ਜੁੜਦੇ ਹੋ। ਸਤਿਗੁਰੂ ਜੀ ਆਪ ਜੀ ਦੀਆਂ ਕੀਤੀਆਂ ਸੇਵਾਵਾਂ, ਭਰੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ ਜੀ। ਜੋ ਜੋ ਭਾਵਨਾ ਲੈ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਚਰਨਾਂ ਦੇ ਵਿੱਚ ਪੱਲਾ ਅੱਡਦੇ ਹਾਂ, ਸਤਿਗੁਰੂ ਜੀ ਕਿਰਪਾ ਕਰਨ ਜੀ, ਸੋ ਸੋ ਭਾਵਨਾਵਾਂ ਸੰਪੂਰਨ ਕਰਨ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।